ਸਤਿ ਸ੍ਰੀ ਅਕਾਲ ਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਹਾਲਾਤ ਹੈ ਜੋ ਪੰਜਾਬ ਦੇ ਲੋਕਾਂ ਦੇ, ਰਾਜਨੀਤੀ ਦੇ ਬਹੁਤ ਮਾੜੇ ਹਾਲਾਤ ਹੈ। ਕੁਰਸੀਆਂ ਤੇ ਬਹਿ ਕੇ ਗੱਲਾਂ ਮਾਰਨੀਆਂ ਬੜੀਆਂ ਸੌਖੀਆਂ, ਪਰ ਜ਼ਮੀਨੀ ਪੱਧਰ ਤੇ ਕਿਤੇ ਜਾ ਕੇ ਪਤਾ ਕੀਤਾ ਜਾਵੇ ਨਾ ਕਿ ਹਸਪਤਾਲਾਂ ਦਾ, ਸਕੂਲਾਂ ਦਾ, ਜਿੰਨੇ ਵੀ ਸਰਕਾਰੀ ਅਦਾਰੇ ਆ, ਉਹਨਾਂ ਦਾ ਕੀ ਹਾਲ ਹੈ। ਜੇ ਕੋਈ ਪਤਾ ਕਰੇ ਨਾ ਇਹਨਾਂ ਚੀਜ਼ਾਂ ਦਾ, ਫਿਰ ਪਤਾ ਚੱਲਦਾ। ਜਦੋਂ ਬੰਦਾ ਜ਼ਮੀਨੀ ਪੱਧਰ ਤੇ ਜੁੜਦਾ ਹੈ, ਉਦੋਂ ਪਤਾ ਲੱਗਦਾ ਕਿ ਕਿਹੜੇ ਭਾਅ ਵਿਕਦੀ ਹੈ। ਮਾਈਕ ਫੜ ਕੇ ਗੱਲਾਂ ਕਰਨੀਆਂ ਬੜੀਆਂ ਸੌਖੀਆਂ, ਚੁਟਕਲੇ ਸੁਣਾਉਣੇ ਬੜੇ ਸੌਖੇ ਆ। ਤੇ ਜਿਹੜੇ ਤਾੜੀਆਂ ਮਾਰਨ ਵਾਲੇ ਆ ਨਾ, ਉਹ ਧਨਾਢ ਲੋਕ, ਜਿਨ੍ਹਾਂ ਨੇ ਕਦੇ ਮਿੱਟੀ ਪੈਰਾਂ ਤੇ ਨਹੀਂ ਪੈਣ ਦਿੱਤੀ, ਉਹ ਲੋਕ ਹੈ। ਜਿਹੜੇ ਮਿਹਨਤਕਸ਼ ਲੋਕ ਹੈ, ਕਿਸਾਨ ਭਰਾ, ਮਜ਼ਦੂਰ, ਗਰੀਬ ਵਰਗ ਕਹਿ ਲਓ, ਇਹਨਾਂ ਦਾ ਅੱਜ ਕੀ ਹਾਲ ਹੈ? ਇਹ ਜੇ ਕੋਈ ਇਹਨਾਂ ਨੂੰ ਜਾ ਕੇ ਪੁੱਛੇ ਤਾਂ ਹੈ। ਅੱਜ ਦੇ ਫੇਸਬੁੱਕ ਦੀ ਇੱਕ ਵੀਡੀਓ ਹੈ ਜਲਾਲਾਬਾਦ ਪਿੰਡ ਦੀ, ਜਲਾਲਾਬਾਦ ਸ਼ਹਿਰ ਮੰਨ ਲਓ, ਪੰਜ ਮੌਤਾਂ ਇੱਕ ਦਿਨ ਦੇ ਵਿੱਚ ਹੀ ਹੋਈਆਂ। ਐਂਬੂਲੈਂਸਾਂ ਹਸਪਤਾਲਾਂ ਦੇ ਵਿੱਚ ਹੈ ਨਹੀਂ ਗੇ, ਡਾਕਟਰ ਹਸਪਤਾਲਾਂ ਵਿੱਚ ਹੈ ਨਹੀਂ, ਬੁਰੇ ਹਾਲ ਹੈ ਲੋਕਾਂ ਦੇ। ਕਿਸੇ ਨਾ ਕਿਸੇ ਪੱਖੋਂ ਸਾਨੂੰ ਲੋਕ ਮਾੜਾ ਕਹਿਣਗੇ, ਕਿਉਂਕਿ ਇਹ ਨਵੀਂ ਸਰਕਾਰ ਬਣਨ ਤੇ ਇੱਕ ਮੈਂ ਖਾਸ ਗੱਲ ਕਹਿ ਦਿਆਂ ਹਰ ਵੀਡੀਓ ਵੇਖਣ ਵਾਲੇ ਨੂੰ ਦੋਸਤੋ, ਮੈਂ ਕਦੇ ਕਿਸੇ ਪਾਰਟੀ ਨਾਲ ਸੰਬੰਧ ਨਹੀਂ ਰੱਖਿਆ, ਕਿਉਂਕਿ ਸਾਨੂੰ ਪਤਾ ਰਾਜਨੀਤੀ ਚੀਜ਼ ਕੀ ਹੈ। ਰਾਜਨੀਤੀ ਇੱਕ ਧੋਖਾ ਹੈ। ਤੇ ਅਸੀਂ ਗੁਰੂ ਮਹਾਰਾਜ ਜੀ ਦਾ ਲਿਬਾਸ ਪਹਿਨਿਆ ਹੋਇਆ, ਬਾਣਾ ਪਹਿਨਿਆ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰੇ, ਇਹਦੀ ਲਾਜ ਰੱਖੇ ਦਾਤਾ ਵਾਹਿਗੁਰੂ, ਦਸ਼ਮੇਸ਼ ਪਿਤਾ ਕਲਗੀਧਰ ਮਹਾਰਾਜ। ਤੇ ਧੋਖੇਬਾਜ਼ਾਂ ਦੇ ਨਾਲ ਅਸੀਂ ਲਿੰਕ ਰੱਖਾਂਗੇ ਕਿਉਂ?
ਇੱਕ ਸਮਾਂ ਸੀ, ਲਿੰਕ ਸੀ ਵਾਧੂ, ਪਰ ਜਦੋਂ ਸੋਝੀ ਆਈ ਕਿ ਤਾਂ ਸਾਰੀਆਂ ਹੀ ਸਰਕਾਰੀ ਕਰਮਚਾਰੀ, ਲੀਡਰਸ਼ਿਪ ਸਾਰੀ ਬੇਈਮਾਨ ਹੈ, ਧੋਖੇਬਾਜ਼ ਹੈ, ਇਹ ਕਰਪਟ ਲੋਕ ਹੈ। ਤੇ ਬਾਈ ਜੀ, ਸੱਚ ਕਰਕੇ ਜਾਣਿਓ ਕਿ ਆਪਾਂ ਇਹਨਾਂ ਲੋਕਾਂ ਦੇ ਨੇੜੇ ਵੀ ਨਹੀਂ ਗਏ। ਇਹ ਮੇਰਾ ਵੀਡੀਓ ਪਾਉਣ ਦਾ ਮਕਸਦ ਕੀ ਹੈ ਕਿ ਸਾਨੂੰ ਲੋਕਾਂ ਨੂੰ ਜਾਗਣ ਦੀ ਲੋੜ ਹੈ। ਜਦੋਂ ਕਿਤੇ ਕੰਮ ਨਹੀਂ ਹੁੰਦਾ, ਚਾਹੇ ਕੋਈ ਵੀ ਵਰਗ ਹੋਵੇ, ਇੱਥੇ ਜਾਤੀ ਪਾਤੀ ਦਾ ਤਾਂ ਮਤਲਬ ਹੀ ਕੋਈ ਨਹੀਂ। ਸਾਨੂੰ ਸਾਰਿਆਂ ਨੂੰ ਇੱਕ ਦੂਜੇ ਦਾ ਸਹਿਯੋਗ ਦੇਣ ਦੀ ਲੋੜ ਹੈ, ਚਾਹੇ ਉਹ ਹਸਪਤਾਲ ਹੈ, ਚਾਹੇ ਸਕੂਲ ਹੈ, ਚਾਹੇ ਥਾਣਾ ਹੈ। ਉੱਥੇ ਹਰ ਇੱਕ ਇਨਸਾਨ ਦਾ ਫਰਜ਼ ਬਣਦਾ ਹੈ ਕਿ ਉਹਨਾਂ ਗਰੀਬ ਲੋਕਾਂ ਦੀ ਬਾਈ ਸਹਾਇਤਾ ਕਰੋ ਜੋ ਇਸ ਦਲਦਲ ਦੇ ਵਿੱਚ ਪੀਸੇ ਜਾ ਰਹੇ ਹੈ। ਇਨਸਾਨੀਅਤ ਇਹੀ ਕਹਿੰਦੀ ਹੈ ਤੇ ਰੱਬ ਦੋਸਤੋ ਖੁਸ਼ ਹੁੰਦਾ ਹੈ ਜਦੋਂ ਸਾਡੇ ਵਿੱਚ ਇਨਸਾਨੀਅਤ ਆਉਂਦੀ ਹੈ। ਅਸੀਂ ਧਰਮ ਕਰਮ ਤੋਂ ਉੱਠ ਕੇ ਉੱਪਰ ਕੰਮ ਕਰਦੇ ਹਾਂ ਨਾ ਜਦੋਂ ਕੋਈ, ਉਹ ਪਰਮਾਤਮਾ ਵੀ ਬੜਾ ਦਿਆਲੂ ਹੈ, ਸਾਨੂੰ ਖੁਸ਼ੀਆਂ ਬਖਸ਼ਦਾ, ਸਾਡੇ ਪਰਿਵਾਰਾਂ ਤੇ ਦਇਆ ਕਰਨ ਵਾਲਾ ਉਹ। ਜ਼ਮੀਨੀ ਪੱਧਰ ਤੇ ਸਾਨੂੰ ਸਾਰਿਆਂ ਨੂੰ ਇਕੱਤਰ ਹੋਣ ਦੀ ਲੋੜ ਹੈ, ਏਕਾ ਰੱਖਣ ਦੀ ਲੋੜ ਹੈ। ਏਕਾ ਰੱਖੋਗੇ ਤਾਂ ਪੰਜਾਬ ਬਚਣਾ, ਨਹੀਂ ਪੰਜਾਬ ਦੇ ਹਾਲਾਤ ਇਹ ਤੋਂ ਜ਼ਿਆਦਾ ਖਰਾਬ ਹੋਣਗੇ। ਸੋ ਦੋਸਤੋ, ਫਤਿਹ ਪ੍ਰਵਾਨ ਕਰੋ, ਇੰਨੀ ਕੁ ਵੀਡੀਓ ਹੁੰਗਾਰਾ ਭਰ ਦਿਆ ਕਰੋ ਚੰਗੀ ਲੱਗੇ ਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।